ਮੈਂ ਡਾਕਟਰ ਮਨਿੰਦਰਜੀਤ ਸਿੰਘ, ਐਸਐਮਓਐਸਟੀਐਚ ਬਟਾਲਾ, ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਕਰਦਾ ਹਾਂ ਕਿ ਅੱਜ ਕੱਲ੍ਹ ਜਿਵੇਂ ਅਮਰਨਾਥ ਯਾਤਰਾ ਤੇ ਲੋਕ ਮੈਡੀਕਲ ਕਰਾਉਣ ਵਾਸਤੇ ਸਾਡੇ ਕੋਲ ਆ ਰਹੇ ਨੇ, ਜਿਹਦੇ ਨਾਲ ਕਾਫੀ ਓਵਰਆਲ ਅੱਜ ਕੱਲ੍ਹ ਵੈਸੇ ਵੀ ਪੇਸ਼ੈਂਟ ਦਾ ਰਸ਼ ਚੱਲ ਰਿਹਾ ਤੇ ਉਹਨਾਂ ਨੂੰ ਟੈਸਟ ਕਰਾਉਣੇ ਹੁੰਦੇ ਆ। ਰੂਟੀਨ ਟੈਸਟ ਵੀ ਹੈ, ECG ਵੀ ਹੈ, ਐਕਸਰੇ ਵੀ ਹੈ। ਉਸ ਤੋਂ ਬਾਅਦ ਡਾਕਟਰ ਸਾਹਿਬ ਨੂੰ ਦੁਬਾਰਾ ਉਹਨਾਂ ਫਿਟਨੈਸ ਵਾਸਤੇ ਚੈੱਕ ਕਰਨਾ ਹੁੰਦਾ। ਇਹਦੇ ਕਰਕੇ ਇੱਕ ਇੱਕ ਪੇਸ਼ੈਂਟ ਨੂੰ ਮਤਲਬ ਕਾਫੀ ਟਾਈਮ ਲੱਗਦਾ। ਤੇ ਮੈਂ ਸਮੂਹ ਇਲਾਕਾ ਨਿਵਾਸੀਆਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਉਹ ਜਿਹੜੇ ਰੂਟੀਨ ਟੈਸਟ ਹੈਗੇ ਨੇ, ਆਪਣੇ ਨਜ਼ਦੀਕੀ ਮੁਹੱਲਾ ਕਲੀਨਿਕ ਤੇ ਜਿਹੜੇ ਡਾਕਟਰਾਂ ਕੋਲ ਲਿਖਵਾ ਕੇ ਤੇ ਉਹ ਉੱਥੋਂ ਉਹ ਟੈਸਟ ਦੀ ਰਿਪੋਰਟ ਲੈ ਕੇ ਸਾਡੇ ਕੋਲ ਇੱਥੇ ਸਵੇਰ ਵਰਕਿੰਗ ਡੇ ਵਾਲੇ ਦਿਨ 8 ਤੋਂ ਲੈ ਕੇ 9 ਵਜੇ ਇੱਥੇ ਸਾਰੇ ਪਹੁੰਚ ਜਾਣ ਤੇ ਤਾਂ ਜੋ ਉਹਨਾਂ ਦਾ ਜਿਹੜਾ ਹੈਗਾ ਕੀਮਤੀ ਸਮਾਂ ਜਿਹੜਾ ਹੈਗਾ ਉਹ ਖਰਾਬ ਨਾ ਹੋਏ ਤੇ ਆਮ ਲੋਕੀ ਵੀ ਜਿਹੜੇ ਹੈਗੇ ਰੂਟੀਨ 'ਚ ਜਿਹੜੇ ਹੈਗੇ ਆ ਆਪਣਾ ਇਲਾਜ ਵਾਸਤੇ। ਅੱਜ ਕੱਲ੍ਹ ਜਿਹੜੀ OPD working time ਹੈਗਾ 8 ਵਜੇ ਤੋਂ ਲੈ ਕੇ 2 ਵਜੇ ਤੱਕ।